ਇਸ ਵੇਲੇ ਦੀ ਵੱਡੀ ਤੇ ਅਹਿਮ ਜਾਣਕਾਰੀ ਆ ਰਹੀ ਹੈ ਆਮ ਆਦਮੀ ਪਾਰਟੀ ਦੇ ਨਾਲ ਜੁੜੀ ਹੋਈ, ਕਿਉਂਕਿ ਆਮ ਆਦਮੀ ਪਾਰਟੀ ਦੇ ਸ੍ਰੀ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ। ਦਰਅਸਲ ਅੱਜ ਉਹਨਾਂ ਨੂੰ ਸਜ਼ਾ ਸੁਣਾਈ ਜਾਣੀ ਸੀਗੀ। ਤਰਨਤਾਰਨ ਦੀ ਜ਼ਿਲ੍ਹਾ ਅਦਾਲਤ ਦੇ ਵੱਲੋਂ ਬਾਰਾਂ ਸਾਲ ਪੁਰਾਣੇ ਮਾਮਲੇ ਦੇ ਵਿੱਚ ਫਤਵਾ ਜਾਰੀ ਕਰ ਦਿੱਤਾ ਗਿਆ ਹੈ ਔਰ ਇਹ ਫਤਵਾ ਮਨਜਿੰਦਰ ਸਿੰਘ ਲਾਲਪੁਰਾ ਦੇ ਖਿਲਾਫ ਹੈ, ਕਿਉਂਕਿ ਇਸ ਮਾਮਲੇ 'ਚ ਉਹਨਾਂ ਨੂੰ ਦੋਸ਼ੀ ਪਾਇਆ ਗਿਆ ਹੈ। ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ, ਤੁਸੀਂ ਵੇਖ ਰਹੇ ਹੋ D five channel Punjabi ਤੇ ਉੱਧਰ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਸ੍ਰੀ ਖਡੂਰ ਸਾਹਿਬ ਆਮ ਆਦਮੀ ਪਾਰਟੀ ਨੂੰ ਚਾਰ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਔਰ ਮਨਜਿੰਦਰ ਸਿੰਘ ਲਾਲਪੁਰਾ, ਮਾਫ ਕਰਨਾ, ਲਾਲਪੁਰਾ ਦਾ ਜਿਹੜਾ ਪੂਰਾ ਮਾਮਲਾ ਹੈ, ਇੱਕ ਮਹਿਲਾ ਦੇ ਨਾਲ ਕਥਿਤ ਤੌਰ ਦੇ ਉੱਤੇ ਕੁੱਟਮਾਰ ਕਰਨ ਦਾ ਮਾਮਲਾ, ਜਾਤੀ ਸੂਚਕ ਸ਼ਬਦ ਵਰਤਣ ਦਾ ਮਾਮਲਾ, ਔਰ ਇਹ ਸਾਰੀ ਘਟਨਾ ਉਦੋਂ ਦੀ ਹੈ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਡਰਾਈਵਰ ਹੁੰਦੇ ਸੀਗੇ, ਟੈਕਸੀ ਚਲਾਉਂਦੇ ਹੁੰਦੇ ਸੀਗੇ। ਤਾਂ ਉਦੋਂ ਉਸ ਮਹਿਲਾ ਦਾ ਕਹਿਣਾ, ਪੀੜਤ ਮਹਿਲਾ ਦਾ ਕਹਿਣਾ ਹੈ ਕਿ ਮੈਂ ਕਿਸੇ ਫੰਕਸ਼ਨ ਤੋਂ, ਵਿਆਹ ਸਮਾਗਮ ਤੋਂ ਵਾਪਸ ਘਰ ਜਾ ਰਹੀ ਸੀ, ਜਦੋਂ ਲਾਲਪੁਰਾ ਨੇ ਮੇਰੇ ਨਾਲ ਇਹ ਹਰਕਤਾਂ ਕੀਤੀਆਂ। ਉਦੋਂ ਟੈਕਸੀ ਡਰਾਈਵਰ ਹੁੰਦੇ ਸੀ ਮਨਜਿੰਦਰ ਸਿੰਘ ਲਾਲਪੁਰਾ। ਕਾਫੀ ਲੰਬਾ ਸਮਾਂ ਜਿਹੜਾ ਹੈ ਅਦਾਲਤਾਂ ਦੇ ਵਿੱਚ ਮੁਕੱਦਮੇ ਚੱਲਦੇ ਰਹੇ ਨੇ ਤੇ ਹੁਣ ਤਰਨਤਾਰਨ ਦੀ ਮਾਨਯੋਗ ਜ਼ਿਲ੍ਹਾ ਅਦਾਲਤ ਦੇ ਵੱਲੋਂ ਮਨਜਿੰਦਰ ਸਿੰਘ ਲਾਲਪੁਰਾ ਦੇ ਖਿਲਾਫ ਇਹ ਫਤਵਾ ਜਾਰੀ ਕਰ ਦਿੱਤਾ ਗਿਆ। ਚਾਰ ਸਾਲ ਦੀ ਸਜ਼ਾ ਉਹਨਾਂ ਨੂੰ ਸੁਣਾਈ ਗਈ ਹੈ। ਦੋ ਹਜ਼ਾਰ ਤੇਰਾਂ ਦਾ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ। ਸੋ ਇੰਨਾ ਹੀ ਨਹੀਂ, ਲਾਲਪੁਰਾ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਦੋਸ਼ੀ ਦੱਸਿਆ ਗਿਆ ਹੈ। ਵੱਖ-ਵੱਖ ਧਾਰਾਵਾਂ ਉਹਨਾਂ ਦੇ ਉੱਤੇ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ ਇੱਕ ਇੱਕ ਸਾਲ ਦੀ ਸਜ਼ਾ ਦੇ ਨਾਲ-ਨਾਲ ਜੁਰਮਾਨਾ ਵੀ ਲਗਾਇਆ ਗਿਆ। ਔਰ ਇਹਨਾਂ ਵੀ ਆਖਿਆ ਹੈ ਕਿ ਪੀੜਤ ਜੇ ਕੰਪਨਸੇਸ਼ਨ ਚਾਹੁੰਦੇ ਨੇ ਤਾਂ ਕੰਪਨਸੇਸ਼ਨ ਕਲੇਮ ਕਰ ਸਕਦੇ ਨੇ, ਮੁਆਵਜ਼ਾ ਚਾਹੁੰਦੇ ਨੇ ਤਾਂ ਮੁਆਵਜ਼ਾ ਵੀ ਉਹਨਾਂ ਦੇ ਵੱਲੋਂ ਕਲੇਮ ਕੀਤਾ ਜਾ ਸਕਦਾ ਹੈ। ਦੂਜੇ ਪਾਸੇ ਜ਼ਿਕਰ ਹੋ ਰਿਹਾ ਹੈ ਕਿ ਹੁਣ ਵਿਧਾਇਕੀ ਖੁੱਸ ਸਕਦੀ ਹੈ ਵਿਧਾਇਕ ਸਾਹਿਬ ਦੀ, ਕਿਉਂਕਿ ਮਨਜਿੰਦਰ ਸਿੰਘ ਲਾਲਪੁਰਾ ਦੇ ਵੱਲੋਂ ਇਹ ਜੋ ਘਟਨਾ ਸੀਗੀ ਇਸ ਨੂੰ ਅੰਜਾਮ ਦਿੱਤਾ ਗਿਆ, ਉਸ ਤੋਂ ਬਾਅਦ ਦੋਸ਼ੀ ਕਰਾਰ ਵੀ ਹੋਏ ਗਏ ਨੇ, ਹੁਣ ਸਜ਼ਾ ਵੀ ਹੋ ਗਈ ਹੈ। ਸੋ ਚਾਰ ਸਾਲ ਜਿਹੜਾ ਹੈ ਬਹੁਤ ਲੰਬਾ ਟੈਨਿਓਰ ਹੁੰਦਾ ਹੈ, ਚਾਰ ਸਾਲ ਦੀ ਸਜ਼ਾ ਬੜੀ ਲੰਬੀ ਹੁੰਦੀ ਹੈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਗੈਰ ਜ਼ਮਾਨਤਯੋਗ ਦੋਸ਼ ਲੱਗਾ ਉਹਦੇ ਤੇ ਇੱਕ ਉਹਨਾਂ ਦੇ ਉੱਤੇ, ਜਿਸ ਕਰਕੇ ਉਹਨਾਂ ਨੂੰ ਜ਼ਮਾਨਤ ਵੀ ਨਹੀਂ ਮਿਲ ਸਕਦੀ।
ਇਨਸਾਫ ਮਿਲਿਆ, ਅੱਜ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਸੰਤੁਸ਼ਟ ਹੋ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਮਾਨਯੋਗ ਕੋਰਟ ਦਾ, ਐਡਵੋ ਐਡਵੋਕੇਟ ਸਾਡੇ ਜਿਹੜੇ ਅਮਨ ਧਵਨ ਜੀ, ਉਹਨਾਂ ਦਾ ਵੀ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਅੱਜ ਇਨਸਾਫ ਦਵਾਇਆ ਵਾ, ਔਰ ਜੱਜ ਸਾਹਿਬ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਇਨਸਾਫ ਦਿੱਤਾ ਆ, ਔਰ ਮੈਂ ਧੰਨਵਾਦ ਆਪਣੇ ਹਸਬੈਂਡ ਦਾ ਵੀ ਕਰਦੀ ਜਿਨ੍ਹਾਂ ਨੇ ਮੇਰੇ ਨਾਲ ਖਲੋ ਕੇ ਅੱਜ ਮੈਨੂੰ ਇਨਸਾਫ ਤੱਕ ਲਿਆਂਦਾ ਆ।
ਅੱਜ ਤੱਕ ਕਿੰਨੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਕਿਉਂਕਿ ਅੱਜ ਤੱਕ ਕੋਰਟ ਤੱਕ ਆਉਣ ਤੱਕ ਕੋਈ ਦਿੱਕਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪਿਆ ਹੋਵੇ?
ਮੈਂ ਬਹੁਤ ਜ਼ਿਆਦੀਆਂ ਮੁਸੀਬਤਾਂ ਦਾ ਸਾਹਮਣਾ ਕੀਤਾ ਆ, ਬਹੁਤ ਜ਼ਿਆਦਾ ਦੁੱਖ ਵੇਖੇ ਆ, ਆਪਣਾ ਘਰ ਵੀ ਛੱਡਿਆ ਆ, ਮੇਰੇ ਮਦਰ ਫਾਦਰ, ਮੇਰੀ ਫੈਮਿਲੀ ਨੇ ਉਹਨਾਂ ਵੀ ਘਰ ਛੱਡਿਆ ਆ। ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਨਾਲ ਦੀ ਨਾਲ ਮੈਂ ਆਪਣੇ ਘਰ ਵੀ ਜਾਣਾ ਵਾ।
ਵਕੀਲ ਸਾਹਿਬ,
ਜਿਹੜਾ ਫੈਸਲਾ ਸੁਣਾਇਆ, ਤੁਸੀਂ ਉਹ ਤੋਂ ਸਹਿਮਤ ਹੋ?
ਕਿੰਨਾ ਫੈਸਲਾ ਸੁਣਾਇਆ ਗਿਆ, ਕੀ ਦੱਸਿਆ ਗਿਆ?
ਕਿੰਨੇ ਸਾਲ ਦੀ ਸਜ਼ਾ, ਸਾਰੇ ਇੱਕ ਬਾਰੇ ਦੱਸ ਦਿਓ।
ਮੈਕਸਿਮਮ ਕੇਸ ਦੀ ਚਾਰ ਸਾਲ ਕੀਤੀ ਹੈ, ਕੁਝ ਚ ਇੱਕ ਸਾਲ, ਕੁਝ ਦੋ ਸਾਲ, ਪਰ ਜਿਹੜਾ ਐਸਸੀ ਐਸਟੀ ਐਕਟ ਹੈ ਉਹ ਚ ਚਾਰ ਸਾਲ ਸਜ਼ਾ ਕੀਤੀ।
ਜੀ, ਕਿੰਨੇ ਦੋਸ਼ੀਆਂ ਨੂੰ ਸਜ਼ਾ ਹੋਈ ਹੈ ਜਾਂ?
ਤੇ ਇਹ ਇੱਕ ਦਾ ਜਿਹੜਾ ਸ਼ਾਸ਼ੀ ਸੀ ਦੋਸ਼ੀ, ਉਹਨੂੰ ਤਿਹਾੜ ਜੇਲ੍ਹ ਚੋਂ ਅੱਜ ਪੇਸ਼ ਨਹੀਂ ਕੀਤਾ ਗਿਆ, ਉਹਦੀ ਸੋਲਾਂ ਤਰੀਕ ਲਈ ਰੱਖੀ ਹੈ। ਬਾਕੀ ਸਾਰੇ ਦੋਸ਼ੀਆਂ ਨੂੰ ਵੱਖ-ਵੱਖ ਧਾਰਾਵਾਂ ਤਹਿਤ ਸਜ਼ਾ ਕਰ ਦਿੱਤੀ।
ਤੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਕਿੱਥੇ ਲੈ ਕੇ ਜਾਇਆ ਜਾ ਰਿਹਾ ਵਾ ਹੁਣ?
ਪਤਾ ਨਹੀਂ, ਇਹ ਵਾਰੰਟ ਉਹਨਾਂ ਦੇ ਜਿੱਥੇ ਵੀ ਮਾਨਯੋਗ।
ਸਜ਼ਾ ਸੁਣਾਈ ਗਈ ਹੈ ਚਾਰ ਸਾਲ ਦੀ, ਤੁਸੀਂ ਲੰਬੇ ਸਮੇਂ ਤੋਂ ਕੇਸ ਲੜ ਰਹੇ ਹੋ। ਕਿੰਨੇ ਚਿਰ ਦੀ ਸਜ਼ਾ, ਕਿਹੜੇ ਦੋਸ਼ੀ ਨੇ ਜਿਨ੍ਹਾਂ ਨੂੰ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਕੀ ਕੀ ਧਾਰਾਵਾਂ ਸਨ, ਕੀ ਇਹ ਸਾਰਾ ਮੈਟਰ?
ਜੀ ਸਰ, ਮੈਂ ਦੱਸ ਦਿੰਦਾ। ਦਵਿੰਦਰ ਕੁਮਾਰ, ਸਾਰਸ ਸਿੰਘ, ਕਵਲਦੀਪ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ। ਇਹਨਾਂ ਨੂੰ ਸੈਕਸ਼ਨ ਤਿੰਨ ਕਲੌਸ ਇੱਕ ਕਲੌਸ ਦਸ, ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਕੀਤ ਦਿੱਤਾ ਗਿਆ ਹੈ ਤੇ ਚਾਰ ਸਾਲ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਇਹਨਾਂ ਨੂੰ ਕਰ ਦਿੱਤਾ ਗਿਆ ਹੈ। ਤੇ ਜਿਹੜੇ ਮਨਜਿੰਦਰ ਸਿੰਘ ਉਰਫ ਲਾਲਪੁਰਾ ਉਰਫ ਸਾਬਾ ਜੀ ਨੂੰ, ਉਹਨਾਂ ਨੂੰ ਉਹਨਾਂ ਦੇ ਨਾਲ ਸੈਕਸ਼ਨ ਤਿੰਨ ਸੌ ਚੁਰੰਜਾ ਐਡ ਔਨ ਕੀਤੀ ਗਈ ਹੈ, ਜਿਹਦੀ ਸਜ਼ਾ ਤਿੰਨ ਸਾਲ ਤੇ ਵੀਹ ਹਜ਼ਾਰ ਰੁਪਏ ਜੁਰਮਾਨਾ ਐਂਡ ਇਨ ਡਿਫਾਲਟ ਤਿੰਨ ਮਹੀਨੇ, ਇਹ ਵੱਖਰੇ ਤੌਰ ਤੇ ਐਡ ਔਨ ਕੀਤੀ ਗਈ ਇਹਨਾਂ ਦੀ ਧਾਰਾ। ਜਿਹੜੇ ਬਾਕੀ ਦੋਸ਼ੀ ਤਿੰਨ ਰਹਿ ਗਏ ਹਨ, ਨਰਿੰਦਰਜੀਤ ਸਿੰਘ, ਗੁਰਦੀਪ ਰਾਜ ਤੇ ਗਗਨਦੀਪ ਸਿੰਘ। ਨਰਿੰਦਰਜੀਤ ਤੇ ਗੁਰਦੀਪ ਰਾਜ ਤੇ ਇੱਕ ਧਾਰਾ ਹੋਰ ਐਡ ਔਨ ਕੀਤੀ ਗਈ ਕੋਰਟ ਨੇ ਖੁਦ ਕੋਗਨੀਜੈਂਸ ਲੈ ਕੇ, ਉਹ ਹੈਗੀ ਤਿੰਨ ਸੌ ਬਤਾਲੀ, ਤੇ ਉਹਨਾਂ ਨੂੰ ਇੱਕ ਸਾਲ ਦੀ ਸਜ਼ਾ ਸੁਣਾਈ ਗਈ ਹੈ। ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਪੰਜ ਸੌ ਛੇ ਤੇ ਤਿੰਨ ਸੌ ਬਤਾਲੀ ਥੱਲੇ ਦੋਸ਼ੀ ਕਰਾਰ ਦਿੱਤਾ ਗਿਆ ਤੇ ਗਗਨਦੀਪ ਸਿੰਘ ਨੂੰ ਤਿੰਨ ਸੌ ਤੇਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਤਹਿਤ ਦੋਸ਼ੀ ਕਰਾਰ ਦਿੱਤਾ ਗਿਆ। ਮੈਂ ਇੱਕ ਹੋਰ ਗੱਲ ਦੱਸਣਾ ਚਾਹਾਂਗਾ, ਹਰਵਿੰਦਰ ਸਿੰਘ ਸ਼ੋਸ਼ੀ ਦੀ ਡੇਟ ਮੰਗਲਵਾਰ ਦੀ ਰੱਖੀ ਗਈ ਹੈ, ਕਿਉਂਕਿ ਉਹ ਅੱਜ ਤਿਹਾੜ ਜੇਲ੍ਹ ਚੋਂ ਨਹੀਂ ਪੇਸ਼ ਕੀਤੇ ਗਏ। ਤੇ ਜੱਜ ਸਾਹਿਬ ਨੇ ਇੱਕ ਹੋਰ ਬੜਾ ਵਧੀਆ, ਸਾਡਾ ਅਸੀਂ ਕੋਰਟ ਦਾ ਬਹੁਤ ਧੰਨਵਾਦੀ ਕਰਦੇ ਹਾਂ, ਕਿਉਂਕਿ ਉਹਨਾਂ ਨੇ ਹਰਵਿੰਦਰ ਕੌਰ ਦੇ ਇੱਕ ਕੰਪਨਸੇਸ਼ਨ ਵੀ ਤਿੰਨ ਸੌ ਸੈਕਸ਼ਨ ਤਿੰਨ ਸੌ ਸਤਵੰਜਾ ਏ ਥੱਲੇ ਕੰਪਨਸੇਸ਼ਨ ਵੀ ਅਵਾਰਡ ਕੀਤੀ ਗਈ ਹੈ, ਐਸ ਪਰ ਲਾਅ ਉਹਨਾਂ ਨੂੰ ਮਿਲੇਗੀ।
ਸਰ, ਐਸ ਪਰ ਲਾ ਕੀ ਵਿਧਾਇਕ ਸਾਹਿਬ ਦੀ ਜਿਹੜੀ ਵਿਧਾਇਕੀ ਹੈ ਜਾਂ ਉਹਨਾਂ ਦੀ ਮੈਂਬਰਸ਼ਿਪ ਹੈ, ਉਹ ਖਾਰਜ ਹੋ ਸਕਦੀ ਹੈ?
ਸਰ ਦੇਖੋ, ਇਹ ਅਸੀਂ ਇਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ, ਕਿਉਂਕਿ ਇਹ ਉਹਨਾਂ ਨੇ ਦੇਖਣਾ, ਕੋਰਟ ਨੇ ਜੋ ਇਹ ਦੋਸ਼ੀ ਕਰਾਰ ਕਰ ਦਿੱਤਾ, ਉਹ ਅਸੀਂ ਕੋਰਟ ਬਾਰੇ ਅਸੀਂ ਦੱਸ ਸਕਦੇ ਤੁਹਾਨੂੰ।
Okay, thank you.
Thank you.
देखिए, उसमें मैं स्पष्ट कहना चाहता हूं कि ये दो हज़ार तेरह का मामला है, जब मैं National Commission for Scheduled Caste का चेयरमैन था और जैसे ये मामला मेरे संज्ञान में आया था तो मैंने मौके पे विजिट किया था। इस केस की मेरी ओर से इन्वेस्टिगेशन की गई थी और मैंने ही आदेश जारी किए थे। पुलिस ने जो एफ I R दर्ज की, जो लोगों को नामजद किया, सुप्रीम कोर्ट ने इस केस का सो मोटिव लिया था और सुप्रीम कोर्ट ने भी मेरे से रिपोर्ट मांगी थी। वो रिपोर्ट सुप्रीम कोर्ट में भी मेरी ओर से भेजी गई थी। आज मैं समझता हूं देर आए दुरुस्त आए, चाहे इतने साल लग गए उसको, बारह तेरह साल बाद आज इंसाफ मिला है। मैं समझता हूं कि एक दलित परिवार को इंसाफ मिला है, दलित महिला को इंसाफ मिला है और अब फौरी तौर पे जो आम आदमी पार्टी है उन्हें अपने एमएलए को खुद डिसमिस करना चाहिए, पार्टी से निकालना चाहिए, क्योंकि अब देश का कानून भी ये कहता है कि दो साल के ऊपर अगर किसी को सजा होती है तो अपने ओहदे से इमीडिएट उनको अलग होना पड़ता है। ये चार साल की सजा है, इसमें एमएलए रहने का उनके पास कोई अधिकार नहीं है और उन्हें फौरी तौर पर इस्तीफा देना चाहिए।
ਸੋ ਹੁਣ ਹਾਈ ਕੋਰਟ ਦਾ ਰੁਖ ਇਖਤਿਆਰ ਕਰਨਗੇ ਕਿ ਨਹੀਂ ਕਰਨਗੇ, ਸਵਾਲ ਵੱਡਾ ਇਹ ਖੜਾ ਹੁੰਦਾ ਹੈ। ਹੋ ਸਕਦਾ ਹੈ ਕਿ ਉਹ ਆਪਣੀ ਇਸ ਸਜ਼ਾ ਨੂੰ ਹਾਈ ਮਾਫ ਕਰਨਾ ਮਾਨਯੋਗ ਹਾਈ ਕੋਰਟ ਦੇ ਵਿੱਚ ਚੁਣੌਤੀ ਦੇ ਦੇਣ, ਅਪੀਲ ਕਰਨ ਮਾਨਯੋਗ ਹਾਈ ਕੋਰਟ ਦੇ ਵਿੱਚ, ਹੇਠਲੀ ਅਦਾਲਤ ਦੇ ਇਸ ਫੈਸਲੇ ਨੂੰ ਚੁਣੌਤੀ ਦੇ ਦੇਣ। ਇੱਕ ਤਾਂ ਇਹ ਵੇਖਣ ਵਾਲੀ ਗੱਲ ਹੈ। ਦੂਜਾ ਇਹ ਕਿ ਲਾਲਪੁਰਾ ਦਾ ਜਿਹੜਾ ਟੈਨਿਓਰਸ਼ਿਪ ਰਹਿ ਗਿਆ ਜਿੰਨਾ ਕੁ ਵੀ, ਉਹ ਵੀ ਖੁੱਸ ਸਕਦਾ ਹੈ। ਸੋ ਉਹਨਾਂ ਦੀ ਵਿਧਾਇਕੀ ਵੀ ਜਾ ਸਕਦੀ ਹੈ, ਕਿਉਂਕਿ ਚਾਰ ਸਾਲ ਦੀ ਸਜ਼ਾ ਜਿਹੜੀ ਹੈ ਕਾਫੀ ਲੰਬੀ ਸਜ਼ਾ ਹੁੰਦੀ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਲੈਕਸ਼ਨਸ ਵੀ ਆ ਜਾਣੀਆਂ ਨੇ ਤੇ ਉਸ ਤੋਂ ਪਹਿਲਾਂ ਜਿਹੜਾ ਮਨਜਿੰਦਰ ਸਿੰਘ ਲਾਲਪੁਰਾ ਦਾ ਅਹੁਦਾ ਜਾਣ ਦਾ ਪੂਰਾ ਪੂਰਾ ਖਦਸ਼ਾ ਬਣਿਆ ਹੋਇਆ ਹੈ, ਕਿਉਂਕਿ ਸਜ਼ਾ ਬਹੁਤ ਲੰਬੀ ਹੈ ਔਰ ਇੱਕ ਕ੍ਰਿਮੀਨਲ ਬੈਕਗ੍ਰਾਉਂਡ ਨਾਲ ਬਿਲਕੁਲ ਜੁੜ ਗਿਆ। ਸੋ ਥੋੜੀਆਂ ਚੀਜ਼ਾਂ ਦਾ ਹੋਰ ਮੈਂ ਤੁਹਾਡੇ ਨਾਲ ਜ਼ਿਕਰ ਕਰਾਂਗੀ ਇੱਥੇ। ਸੋ ਇੱਕ ਤਾਂ ਇਹ ਕਿ ਚਾਰ ਸਾਲ ਦੀ ਸਜ਼ਾ ਸੁਣਾਈ ਗਈ ਹੈ, ਹਾਲਾਂਕਿ ਆਪਸ਼ਨ ਦਿੱਤੀ ਗਈ ਹੈ ਉਹਨਾਂ ਨੂੰ ਕਿ ਹਾਈ ਕੋਰਟ ਦਾ ਰੁਖ ਇਖਤਿਆਰ ਕਰ ਸਕਦੇ ਨੇ ਜੇ ਕਰਨਾ ਚਾਹੁੰਦੇ ਨੇ, ਔਰ ਜਿਹੜੇ ਕੋਰਟ ਦੇ ਆਰਡਰਸ ਨੇ, ਉਹ ਆਰਡਰਸ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਉਹ ਕਹਿ ਰਹੇ ਨੇ ਕਿ ਮੁਆਵਜ਼ਾ ਪੀੜਤ ਜੇ ਹੈਗੀ ਹੈ ਤਾਂ ਉਹਨੂੰ ਮੁਆਵਜ਼ਾ ਵੀ ਦੇਣਾ ਪੈਣਾ। ਸੋ ਲਾਲਪੁਰਾ ਪੀੜਤ ਨੂੰ ਮੁਆਵਜ਼ਾ ਵੀ ਦੇਣਗੇ। ਉਸ ਤੋਂ ਬਾਅਦ ਇਹ ਵੀ ਜਾਣਕਾਰੀ ਮਿਲੀ ਹੈ ਸਾਨੂੰ ਕਿ ਇਸ ਮਾਮਲੇ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਤੋਂ ਇਲਾਵਾ ਪੰਜ ਪੁਲਿਸ ਕਰਮੀ ਜਿਹੜੇ ਨੇ ਉਹਨਾਂ ਨੂੰ ਵੀ ਜਿਹੜੀ ਹੈ ਉਹਨਾਂ ਦੇ ਉੱਤੇ ਵੀ ਦੋਸ਼ ਲਗਾਏ ਗਏ ਨੇ, ਉਹਨਾਂ ਨੂੰ ਵੀ ਦੋਸ਼ੀ ਠਹਿਰਾਇਆ ਗਿਆ। ਇਹ 'ਚ ਦਵਿੰਦਰ ਕੁਮਾਰ, ਸਾਰਜ ਸਿੰਘ, ਅਸ਼ਵਨੀ ਕੁਮਾਰ, ਤਰਸੇਮ ਸਿੰਘ ਤੇ ਹਰਜਿੰਦਰ ਸਿੰਘ ਦਾ ਨਾਮ ਜਿਹੜਾ ਹੈ ਉਹ ਆ ਰਿਹਾ ਹੈ। ਔਰ ਜਿਹੜੇ ਗਗਨਦੀਪ ਸਿੰਘ ਨੇ ਤੇ ਪੁਲਿਸ ਕਰਮੀ ਨੇ ਨਰਿੰਦਰਜੀਤ ਸਿੰਘ ਤੇ ਗੁਰਦੀਪ ਰਾਜ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਗਿਆ ਹੈ। ਸੋ ਜੇ ਤੁਸੀਂ ਇਹ ਵੀਡੀਓ ਕਲਿੱਪ ਹੈ ਜਿਹੜੀ, ਉਹ ਵੀਡੀਓ ਕਲਿੱਪ ਜੇ ਤੁਸੀਂ ਦੇਖੋ ਤਾਂ ਉਹ ਵੀਡੀਓ ਕਲਿੱਪ ਦੇ ਵਿੱਚ ਨਜ਼ਰ ਬਸ ਛੋਟੀ ਜਿਹੀ ਵੀਡੀਓ ਕਲਿੱਪ 'ਚ ਇਹ ਨਜ਼ਰ ਆਉਂਦਾ ਕਿ ਪੁਲਿਸ ਮੁਲਾਜ਼ਮ ਉਸ ਮਹਿਲਾ ਦੇ ਥੱਪੜ ਮਾਰ ਰਹੇ ਨੇ ਔਰ ਥੱਪੜ ਮਾਰ ਕੇ ਵੀ ਬਾਲ ਵਾਂਗੂ ਇੱਕ ਦੂਜੇ ਦੇ ਕੋਲ ਉਹਨੂੰ ਸੁੱਟ ਰਹੇ ਨੇ ਔਰ ਇਸ ਕਦਰ ਉਸ ਮਹਿਲਾ ਦੀ ਬੇਕਦਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਇਸ ਤਰ੍ਹਾਂ ਉਸ ਨੂੰ ਜ਼ਲੀਲ ਕੀਤਾ ਜਾ ਰਿਹਾ ਹੈ ਸ਼ਰੇਆਮ ਸੜਕ ਦੇ ਉੱਤੇ ਕੁੱਟਮਾਰ ਕਰਕੇ। ਸੋ ਉਸ ਤੋਂ ਬਾਅਦ ਪੁਲਿਸ ਕਰਮੀਆਂ ਦੇ ਉੱਤੇ ਦੋਸ਼ ਜਿਹੜੇ ਨੇ ਲੱਗੇ ਨੇ, ਕੁਝ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਵੀ ਜਿਹੜੀ ਹੈ ਉਹ ਹੋਈ ਹੈ, ਦੋਸ਼ੀ ਜਿਹੜੇ ਠਹਿਰਾਏ ਗਏ ਨੇ, ਕਿਸੇ ਨੂੰ ਸਾਲ ਦੀ ਸਜ਼ਾ ਹੋਈ ਹੈ, ਪਰ ਮਨਜਿੰਦਰ ਸਿੰਘ ਲਾਲਪੁਰਾ ਨੂੰ ਟੋਟਲ ਚਾਰ ਸਾਲ ਦੀ ਸਜ਼ਾ ਹੋਈ ਹੈ। ਦੋਸ਼ ਜ਼ਿਆਦਾ ਨੇ, ਮਾਰਪੀਟ ਦਾ ਮਾਮਲਾ ਵੀ ਹੈ, ਉਸ ਤੋਂ ਇਲਾਵਾ ਧਮਕਾਉਣ ਦਾ ਮਾਮਲਾ ਜਾਂ ਫਿਰ ਆਪਾਂ ਜ਼ਿਕਰ ਕਰ ਲਈਏ ਜਾਤੀ ਸੂਚਕ ਸ਼ਬਦ ਜਿਹੜੇ ਨੇ ਉਹ ਵਰਤਣ ਦੇ ਇਹੋ ਜਿਹੇ ਦੋਸ਼ ਜਿਹੜੇ ਨੇ ਉਹ ਲੱਗੇ ਨੇ। ਸੋ ਇਹ ਵੀ ਆਖਿਆ ਗਿਆ ਪੀੜਤ ਪਰਿਵਾਰ ਦੇ ਵੱਲੋਂ ਕਿ ਜਿਹੜਾ ਸਮਾਜ ਹੈ ਜਾਂ ਫਿਰ ਸਮਾਜ ਦੇ ਵੱਲੋਂ ਪੂਰਾ ਇਨਸਾਫ ਦਿੱਤਾ ਗਿਆ ਹੈ। ਕੋਰਟ ਨੇ ਸਾਰਾ ਕੁਝ ਸੁਣ ਕੇ ਔਰ ਪੀੜਤ ਪਰਿਵਾਰ ਜਿਹੜਾ ਉਸ ਨੂੰ ਇਨਸਾਫ ਦਿੱਤਾ ਹੈ। ਪੀੜਤ ਦਾ ਇਹ ਵੀ ਕਹਿਣਾ ਹੈ ਕਿ ਮੇਰੀ ਜ਼ਿੰਦਗੀ ਦੇ ਤੇਰਾਂ ਸਾਲ ਇਸ ਸ਼ਖਸ ਨੇ, ਇਸ ਆਦਮੀ ਨੇ ਬਰਬਾਦ ਕਰ ਦਿੱਤੇ ਨੇ। ਇਹ ਉਸ ਪੀੜਤ ਲੜਕੀ ਦਾ ਕਹਿਣਾ ਹੈ ਕਿ ਮੇਰੇ ਮੈਨੂੰ ਕਾਫੀ ਸਾਰੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਮੈਨੂੰ ਕੇਸ ਵਾਪਸ ਲੈਣ ਵਾਸਤੇ ਮੇਰੇ ਤੇ ਦਬਾਅ ਵੀ ਪਾਇਆ ਗਿਆ। ਇਸ ਤੋਂ ਇਲਾਵਾ ਕਹਿੰਦੀ ਕਿ ਮੈਂ ਚਾਹੁੰਦੀ ਹਾਂ ਕਿ ਇਸ ਨੂੰ ਸਖਤ ਤੋਂ ਸਖਤ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਸੀਗੀ। ਮਨਜਿੰਦਰ ਸਿੰਘ ਲਾਲਪੁਰਾ ਦਾ ਜ਼ਿਕਰ ਕਰੀਏ ਤਾਂ ਜਨਮ ਚੌਧਰੀ ਵਾਲਾ ਪਿੰਡ 'ਚ ਹੋਇਆ, ਤਰਨਤਾਰਨ ਸਾਹਿਬ ਤੇ ਇਕਤਾਲੀ ਸਾਲ ਦੀ ਉਮਰ, ਬਾਰ੍ਹਵੀਂ ਪਾਸ ਦੱਸੇ ਜਾਂਦੇ ਨੇ ਔਰ ਦੋ ਹਜ਼ਾਰ ਤੇਰਾਂ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ। ਜਦੋਂ ਆਮ ਆਦਮੀ ਪਾਰਟੀ ਉਹਨਾਂ ਨੇ ਜੁਆਇਨ ਕੀਤੀ ਸੀਗੀ ਦੋ ਹਜ਼ਾਰ ਤੇਰਾਂ ਦੇ ਵਿੱਚ, ਤਾਂ ਇਹ ਘਟਨਾ ਵੀ ਦੋ ਹਜ਼ਾਰ ਤੇਰਾਂ ਦੀ ਹੀ ਜਿਹੜੀ ਹੈ ਉਹ ਦੱਸੀ ਜਾ ਰਹੀ ਹੈ। ਔਰ ਆਮ ਆਦਮੀ ਪਾਰਟੀ ਦੇ ਵਿੱਚ ਕਹਿੰਦੇ ਕਿ ਛੇ ਸਾਲ ਤੱਕ ਜਿਹੜੇ ਜ਼ਿਲ੍ਹਾ ਇਕਾਈ ਦੇ ਅਧਿਅਕਸ਼ ਰਹਿ ਚੁੱਕੇ ਨੇ ਇਹ। ਉਸ ਤੋਂ ਇਲਾਵਾ ਵੱਖ-ਵੱਖ ਜਿਹੜੀਆਂ ਵਿੰਗਸ ਨੇ ਉੱਥੇ ਵੀ ਸੇਵਾ ਨਿਭਾ ਚੁੱਕੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਖਡੂਰ ਸਾਹਿਬ ਤੋਂ ਇਹਨਾਂ ਨੇ ਚੋਣ ਜਿਹੜੀ ਹੈ ਉਹ ਜਿੱਤੀ ਸੀ, ਵਿਧਾਇਕ ਬਣੇ ਸੀਗੇ। ਸੋ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਨੌਜਵਾਨ ਲੜਕੀ ਹੈ, ਪੀੜਤ ਲੜਕੀ ਹੈ, ਉਹਦੇ ਵਕੀਲ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਵੇਲੇ ਐਸ ਸੀ ਐਸ ਟੀ ਦੀ ਜਿਹੜੀ ਐਕਟ ਹੈ ਉਹਦੀ ਧਾਰਾ ਤਿੰਨ ਸੌ ਤੇਈ, ਤਿੰਨ ਸੌ ਚੌਵੀ ਤੇ ਤਿੰਨ ਸੌ ਚੁਰੰਜਾ ਜਿਹੜੀ ਹੈ ਉਹ ਲਗਾਈ ਗਈ, ਉਹਦੇ ਤਹਿਤ ਕੇਸ ਜਿਹੜਾ ਉਹ ਦਰਜ ਹੋਇਆ ਸੀ। ਔਰ ਇਸ ਮਾਮਲੇ 'ਚ ਕੁੱਲ ਬਾਰਾਂ ਜਾਣੇ ਦੋਸ਼ੀ ਕਰਾਰ ਦਿੱਤੇ ਗਏ ਸੀ, ਮਤਲਬ ਕਿ ਇੱਕ ਮਹਿਲਾ ਔਰ ਉਹਦੀ ਕੁੱਟਮਾਰ ਕਰਨ ਦੇ ਦੋਸ਼ੀ ਬਾਰਾਂ ਜਾਣੇ ਪਾਏ ਗਏ ਹੋਣ ਔਰ ਤਿੰਨ ਆਰੋਪੀ ਤਾਂ ਕਹਿੰਦੇ ਕਿ ਫਿਲਹਾਲ ਜਿਹੜੇ ਨੇ ਉਹ ਹਿਰਾਸਤ 'ਚ ਨਹੀਂ ਲਏ ਗਏ ਔਰ ਇੱਕ ਆਰੋਪੀ ਹੈ ਜਿਹੜਾ ਉਸ ਦੀ ਮੌਤ ਹੋ ਚੁੱਕੀ ਸੀਗੀ ਔਰ ਇੱਕ ਫਿਲਹਾਲ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ ਆਰੋਪੀ। ਸੋ ਇਹ ਜਿਹੜੀ ਜਾਣਕਾਰੀ ਹੈ ਉਹ ਦਿੱਤੀ ਗਈ ਹੈ। ਔਰ ਇਸ ਤੋਂ ਇਲਾਵਾ ਹੁਣ ਮਨਜਿੰਦਰ ਸਿੰਘ ਲਾਲਪੁਰਾ ਦੇ ਉੱਤੇ ਜਿਹੜੀ ਵਿਧਾਇਕੀ ਦੀ ਤਲਵਾਰ ਡਿੱਗੀ ਹੈ, ਪਾਰਟੀ ਨੂੰ ਇਸ ਤੋਂ ਵੱਡੀ ਢਾਹ ਲੱਗਣ ਵਾਲੀ ਹੈ। ਮੰਨਿਆ ਜਾ ਰਿਹਾ ਕਿ ਪਾਰਟੀ ਨੂੰ ਵੱਡੀ ਢਾਹ ਲੱਗ ਸਕਦੀ ਹੈ। ਇੱਕ ਤਾਂ ਤਰਨਤਾਰਨ ਸਾਹਿਬ ਤੋਂ ਪਹਿਲਾਂ ਹੀ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਸੀਗੇ ਕਸ਼ਮੀਰ ਸਿੰਘ ਸੋਲ, ਡਾਕਟਰ ਕਸ਼ਮੀਰ ਸਿੰਘ ਸੋਲ, ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ, ਬਿਮਾਰ ਸੀਗੇ ਲੰਮੇ ਸਮੇਂ ਤੋਂ, ਤਾਂ ਇੱਕ ਤਾਂ ਉਹ ਜ਼ਿਮਨੀ ਚੋਣਾਂ ਹੋਣੀਆਂ ਨੇ। ਦੂਜਾ ਜੇ ਕੁਰਸੀ ਜਾਂਦੀ ਹੈ ਲਾਲਪੁਰਾ ਦੀ, ਜੇ ਆਪਣੀ ਕੁਰਸੀ ਬਚਾਉਣ 'ਚ ਕਾਮਯਾਬ ਨਹੀਂ ਰਹਿੰਦੇ ਤਾਂ ਫਿਰ ਇੱਥੇ ਵੀ ਜ਼ਿਮਨੀ ਚੋਣਾਂ ਤਿਆਰ ਹੀ ਖੜੀਆਂ। ਤਾਂ ਕੁੱਲ ਮਿਲਾ ਕੇ ਇਸ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਬਲਤੇਜ ਪੰਨੂ, ਉਹਨਾਂ ਦਾ ਜਿਹੜਾ ਬਿਆਨ ਹੈ ਉਹ ਸਾਹਮਣੇ ਆਇਆ। ਉਹਨਾਂ ਨੇ ਆਖਿਆ ਕਿ ਪਾਰਟੀ ਦੀ ਕਾਰਵਾਈ ਦੇ ਨਾਲ ਹਨਾ ਅਦਾਲਤ ਦੀ ਕਾਰਵਾਈ ਜਿਹੜੀ ਹੈ ਉਹ ਵੱਡੀ ਹੁੰਦੀ ਹੈ ਕਿ ਜੇ ਪਾਰਟੀ ਕੋਈ ਐਕਸ਼ਨ ਲਵੇ ਉਸ ਤੋਂ ਵੱਡਾ ਐਕਸ਼ਨ ਜਿਹੜਾ ਹੈ ਉਹ ਕੋਰਟ ਨੇ ਲੈ ਲਿਆ। ਔਰ ਉਹਨਾਂ ਨੇ ਇਹ ਵੀ ਆਖਿਆ ਕਿ ਜੇ ਕੋਰਟ ਨੇ ਸਜ਼ਾ ਸੁਣਾਈ ਹੈ ਤਾਂ ਫਿਰ ਸਹੀ ਸੁਣਾਈ ਹੋਣੀ ਹੈ, ਇਸ ਦੇ ਉੱਤੇ ਕਿੰਤੂ ਪਰੰਤੂ ਕੀ ਕਰਨਾ ਹੈ। ਤਾਂ ਉਹਨਾਂ ਨੇ ਇਹ ਵੀ ਆਖਿਆ ਕਿ ਅਸੀਂ ਕੋਰਟ ਦੇ ਫੈਸਲੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨ ਲੱਗੇ ਔਰ ਇਸ ਕਰਕੇ ਅਸੀਂ ਉਹਨੂੰ ਐਜ਼ ਅ ਐਮਐਲਏ ਵੀ ਕੱਢ ਸਕਦੇ ਹਾਂ ਔਰ ਇਹ ਕਾਨੂੰਨੀ ਕਾਰਵਾਈ ਹੁੰਦੀ ਹੈ ਕਿ ਉਹਦੀ ਐਮਐਲਏ ਸ਼ਿਪ ਅਸੀਂ ਰੱਦ ਕਰ ਦਈਏ। ਸੋ ਵੇਖਦੇ ਹਾਂ ਪਾਰਟੀ ਇਸ ਦੇ ਉੱਤੇ ਫਰਮ ਸਟੈਂਡ ਲੈਂਦੀ ਹੈ ਕਿ ਨਹੀਂ, ਪਾਰਟੀ ਲਾਲਪੁਰਾ ਨੂੰ ਨਿਸ਼ਕਾਸਿਤ ਕਰਦੀ ਹੈ ਕਿ ਨਹੀਂ ਕਰਦੀ। ਇੱਥੇ ਹੀ ਤੁਹਾਡੇ ਨਾਲ ਇਸੇ ਹੀ ਚੈਨਲ ਦੇ ਉੱਤੇ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਕਬੀਰ ਦੇ ਨਾਲ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।